ਦੋਸਤੋ, ਬੈਂਕਾਂ ਦੇ ਵਿੱਚ ਨਵੀਂ ਭਰਤੀ ਆਈ ਹੈ। Central Bank of India ਨੇ ਪੋਸਟਾਂ ਕੱਢੀਆਂ ਨੇ ਔਰ ਪੋਸਟਾਂ ਵੀ ਇੱਕ ਨਹੀਂ, ਦੋ ਨਹੀਂ, 100 ਨਹੀਂ, 500 ਨਹੀਂ, ਪੂਰੀਆਂ 4500 ਪੋਸਟਾਂ ਕੱਢੀਆਂ ਨੇ ਔਰ ਇਹਦੇ ਵਿੱਚ ਬਹੁਤ ਸਾਰੇ ਮੁੰਡੇ ਕੁੜੀਆਂ ਦੇ ਲਈ ਵੱਡਾ ਮੌਕਾ ਆਇਆਗਾ। ਤਾਂ ਤੁਸੀਂ ਜ਼ਰੂਰ ਅਪਲਾਈ ਕਰੋ, ਕਿਉਂਕਿ ਚਾਂਸਸ ਬਹੁਤ ਜ਼ਿਆਦਾ ਨੇ ਸਿਲੈਕਸ਼ਨ ਦੇ। ਤਾਂ ਦੋਸਤੋ, ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਸਮਝ ਆ ਸਕੇ ਕਿ ਕਿਸ ਤਰੀਕੇ ਅਪਲਾਈ ਕਰਨਾ, ਕੀ ਸੈਲਰੀ ਰਹੇਗੀ, ਕੀ ਏਜ ਕ੍ਰਾਈਟੇਰੀਆ, ਕੀ ਪੜ੍ਹਾਈ ਮੰਗੀ ਗਈ ਹੈ। ਔਰ ਹਾਂ, ਅੱਗੇ ਵਧਣ ਤੋਂ ਪਹਿਲਾਂ ਜੇ ਚੈਨਲ ਤੇ ਆਏ ਹੋ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਜੌਬ ਦੇ ਨਾਲ ਰਿਲੇਟਡ ਸਭ ਤੋਂ ਪਹਿਲਾਂ ਵੀਡੀਓ ਤੁਹਾਨੂੰ ਆਪਣੇ ਇਸ ਚੈਨਲ ਤੇ ਦੇਖਣ ਨੂੰ ਮਿਲਦੀ ਆ। ਆਓ ਹੁਣ ਜਾਣਦੇ ਹਾਂ ਇਸ ਭਰਤੀ ਦੀ ਹੋਰ ਡਿਟੇਲ ਦੇ ਬਾਰੇ।
Central Bank of India ਦੀ ਭਰਤੀ ਆਈ ਆ। ਪੋਸਟਾਂ ਕਾਫੀ ਜ਼ਿਆਦਾ ਨੇ, 4500 ਪੋਸਟਾਂ ਨੇ ਤੇ 4500 ਪੋਸਟਾਂ ਦੇ ਉੱਪਰ ਪੂਰੇ ਇੰਡੀਆ ਦੇ ਵਿੱਚ ਇਹ ਭਰਤੀ ਕੱਢੀ ਗਈ ਹੈ। ਤੁਸੀਂ ਪੰਜਾਬ, ਹਰਿਆਣਾ, ਹਿਮਾਚਲ ਕਿਤੋਂ ਵੀ ਬਿਲੋਂਗ ਕਰਦੇ ਹੋ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਕੁਆਲੀਫਿਕੇਸ਼ਨ ਵੀ ਕੋਈ ਬਹੁਤ ਜ਼ਿਆਦਾ ਨਹੀਂ ਹੈ, ਪ੍ਰੋਸੀਜਰ ਵੀ ਬਹੁਤ ਜ਼ਿਆਦਾ ਟਫ ਨਹੀਂ ਹੈ, ਕਿਉਂਕਿ ਅਪ੍ਰੈਂਟਿਸਸ਼ਿਪ ਤੌਰ ਤੇ ਫਿਲਹਾਲ ਇਹ ਪੋਸਟਾਂ ਰੱਖੀਆਂ ਜਾ ਰਹੀਆਂ ਨੇ। ਆਫਟਰ ਅਪ੍ਰੈਂਟਿਸਸ਼ਿਪ ਜੋ ਵੀ ਬੈਨੀਫਿਟਸ ਇੱਕ ਅਪ੍ਰੈਂਟਿਸਸ਼ਿਪ ਨੂੰ ਬੈਂਕ ਦਿੰਦੀ ਆ, ਉਹ ਸਾਰੇ ਬੈਨੀਫਿਟਸ ਮਿਲਣ ਵਾਲੇ ਨੇ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਿਓ। ਹੁਣ ਆਪਾਂ ਜਾਣਦੇ ਹਾਂ ਪੂਰੇ ਪ੍ਰੋਸੀਜਰ ਦੇ ਬਾਰੇ। ਹਾਂਜੀ ਦੋਸਤੋ, ਜੇ ਆਪਾਂ ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰੀਏ ਤਾਂ ਇੱਥੇ ਟੋਟਲ ਜਿਹੜੀਆਂ ਨੇ ਉਹ 4500 ਪੋਸਟਾਂ ਕੱਢੀਆਂ ਗਈਆਂ ਨੇ, 4500 ਪੋਸਟਾਂ ਨੇ। ਅੱਛੀ ਭਰਤੀ ਹੈ, ਵੱਡੀ ਭਰਤੀ ਹੈ। ਤੇ ਜੇ ਓਪਨਿੰਗ ਡੇਟ ਦੀ ਗੱਲ ਕਰੀਏ, ਆਨਲਾਈਨ ਰਜਿਸਟ੍ਰੇਸ਼ਨ 7 ਤਰੀਕ ਤੋਂ, 7 ਜੂਨ ਤੋਂ ਸਟਾਰਟ ਹੋ ਚੁੱਕੀ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਤੇ ਲਾਸਟ ਡੇਟ ਹੈਗੀ ਹੈ ਜੀ 23 ਜੂਨ। 23 ਜੂਨ ਤੱਕ ਤੁਸੀਂ ਜਿਹੜਾ ਹੈ ਉਹ ਅਪਲਾਈ ਕਰ ਸਕਦੇ ਹੋ। ਤੇ ਇੱਥੇ ਜੇ ਆਪਾਂ ਗੱਲ ਕਰੀਏ ਹੁਣ ਸਭ ਤੋਂ ਪਹਿਲਾਂ ਕੁਆਲੀਫਿਕੇਸ਼ਨ ਦੀ ਕਿ ਕੁਆਲੀਫਿਕੇਸ਼ਨ ਕੀ ਚਾਹੀਦੀ ਆ, ਗ੍ਰੈਜੂਏਟ ਤੁਸੀਂ ਹੋਣੇ ਚਾਹੀਦੇ ਹੋ ਕਿਸੇ ਵੀ ਸਟਰੀਮ ਦੇ ਵਿੱਚ, ਬੀਏ ਕੀਤੀ ਆ, ਬੀਕਾਮ ਕੀਤੀ ਆ, ਬੀਐਸਸੀ ਕੀਤੀ ਆ, ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ। ਤੇ ਇੱਥੇ ਏਜ ਦੀ ਜੇ ਗੱਲ ਕਰੀਏ, ਤੁਸੀਂ 20 ਸਾਲ ਤੋਂ ਲੈ ਕੇ 28 ਸਾਲ ਦੀ ਉਮਰ ਦੇ ਵਿੱਚ ਵਿੱਚ ਹੈਗੇ ਹੋ। ਅਪ ਟੂ 28 ਇਅਰਸ ਤੱਕ ਦੇ ਵਿਅਕਤੀ ਜਿਹੜੇ ਨੇ ਉਹ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰ ਸਕਦੇ ਨੇ। ਤਾਂ ਜੇ ਤੁਹਾਡੀ ਉਮਰ 28 ਸਾਲ ਤੱਕ ਦੀ ਆ ਔਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ ਕਿਸੇ ਵੀ ਫੀਲਡ ਦੇ ਵਿੱਚ, ਤਾਂ ਤੁਸੀਂ ਬਹੁਤ ਈਜ਼ੀਲੀ ਅਪਲਾਈ ਕਰ ਸਕਦੇ ਹੋ। ਅਪਲਾਈ ਆਨਲਾਈਨ ਕਰਨਾ, ਉਹਦਾ ਪ੍ਰੋਸੀਜਰ ਵੀ ਤੁਹਾਨੂੰ ਅੱਗੇ ਦੱਸ ਰਹੇ ਹਾਂ। ਚਲਦੇ ਚਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਬੜੀ ਮਿਹਨਤ ਲੱਗਦੀ ਹੈ, ਸਮਾਂ ਲੱਗਦਾ ਹੈ ਵੀਡੀਓ ਬਣਾਉਣ ਨੂੰ, ਇਹਦੇ ਨਾਲ ਸਾਡਾ ਮੋਟੀਵੇਸ਼ਨ ਬਣਿਆ ਰਹਿੰਦਾ ਹੈ। ਤਾਂ ਦੋਸਤੋ, ਜੇ ਆਪਾਂ ਇੱਥੇ ਹੁਣ ਗੱਲ ਕਰੀਏ ਵੀ ਸਿਲੈਕਸ਼ਨ ਕਿਵੇਂ ਹੋਊਗੀ ਸਭ ਤੋਂ ਪਹਿਲਾਂ, ਤਾਂ ਸਿਲੈਕਸ਼ਨ ਦੇ ਵਾਸਤੇ ਇੱਥੇ ਇੱਕ 100 ਨੰਬਰ ਦਾ ਟੈਸਟ ਲਿਆ ਜਾਏਗਾ। 100 ਨੰਬਰ ਦਾ ਟੈਸਟ ਵੀ ਆਨਲਾਈਨ ਹੋਵੇਗਾ, ਆਫਲਾਈਨ ਆਪਾਂ ਕਿਤੇ ਨਹੀਂ ਜਾਣਾ, ਸਿਰਫ ਆਨਲਾਈਨ ਟੈਸਟ ਇੱਕ 100 ਨੰਬਰ ਦਾ ਲਿਆ ਜਾਏਗਾ, ਜਿਹਦੇ ਵਿੱਚ ਕਿ quantitative aptitude, logical reasoning, computer, English, retail product ਦੀ ਨੌਲੇਜ ਹੈ ਜਿਹੜੀ ਤੇ ਬੇਸਿਕ ਪ੍ਰੋਡਕਟਸ ਦੀ ਨੌਲੇਜ ਆ, ਇਹ ਸਾਰੀ ਤੁਹਾਨੂੰ ਹੋਣੀ ਚਾਹੀਦੀ ਆ। ਇਹ ਟੈਸਟ ਜਿਹੜਾ ਤੁਹਾਡੀ ਰੀਜਨਲ ਲੈਂਗੁਏਜ ਦੇ ਵਿੱਚ ਪਲੱਸ ਇੰਗਲਿਸ਼ ਦੇ ਵਿੱਚ ਲਿਆ ਜਾਏਗਾ, ਜਿਵੇਂ ਕਿ ਪੰਜਾਬ ਦੇ ਸਾਥੀਆਂ ਵਾਸਤੇ ਪੰਜਾਬ ਔਰ ਇੰਗਲਿਸ਼ ਦੋਹਾਂ ਭਾਸ਼ਾਵਾਂ ਦੇ ਵਿੱਚ ਆਏਗਾ, ਬਾਈਲਿੰਗੁਅਲ ਟੈਸਟ ਹੋਏਗਾ। ਤੇ ਉਸ ਤੋਂ ਬਾਅਦ ਜੇ ਫਾਈਨਲ ਸਿਲੈਕਸ਼ਨ ਦੀ ਗੱਲ ਕਰੀਏ ਤਾਂ ਕੱਟ ਆਫ ਮਾਰਕਸ ਜਿਹੜੀ ਆ ਉਹ ਨਿਕਲੇਗੀ। ਕੱਟ ਆਫ ਮਾਰਕਸ ਤੋਂ ਬਾਅਦ ਬੈਂਕ ਡਿਸਾਈਡ ਕਰੇਗਾ ਕਿ ਕਿਹੜੇ ਕੈਂਡੀਡੇਟਸ ਨੂੰ ਜਿਹੜਾ ਹੈ ਉਹ ਡਾਕੂਮੈਂਟ ਵੈਰੀਫਿਕੇਸ਼ਨ ਦੇ ਵਾਸਤੇ ਬੁਲਾਉਣਾ ਹੈ। ਉਸ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ। ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਮੈਡੀਕਲੀ ਫਿਟਨੈਸ ਦਾ ਇੱਕ ਸਰਟੀਫਿਕੇਟ ਤੁਸੀਂ ਜਿਹੜਾ ਹੈ ਉਹ ਬਣਵਾਓਗੇ। ਆਫਟਰ that ਤੁਹਾਡੀ ਜੁਆਇਨਿੰਗ ਹੋ ਜਾਏਗੀ ਔਰ ਇਸ ਦਾ ਪੀਰੀਅਡ ਜਿਹੜਾ ਹੈ ਉਹ 12 ਮੰਥਸ, ਯਾਨੀ ਕਿ 1 ਸਾਲ ਦਾ ਰਹੇਗਾ। 1 ਸਾਲ ਵਾਸਤੇ ਇਹ ਅਪ੍ਰੈਂਟਿਸਸ਼ਿਪ ਦੇ ਤੌਰ ਤੇ ਰੱਖ ਰਹੇ ਨੇ। ਆਫਟਰ that ਅੱਗੇ ਰੈਗੂਲਰ ਕਰਦੇ ਨੇ, ਅੱਗੇ ਕੰਟਰੈਕਟ ਵਧਾਉਂਦੇ ਨੇ, ਉਹ ਕੁਝ ਵੀ ਹੋ ਸਕਦਾਗਾ। ਔਰ ਜੇ ਹੁਣ ਆਪਾਂ ਲਾਸਟ ਦੇ ਵਿੱਚ ਸੈਲਰੀ ਦੀ ਗੱਲ ਕਰੀਏ ਤਾਂ ਇੱਥੇ ਐਜ਼ ਅਪ੍ਰੈਂਟਿਸਸ਼ਿਪ ਤੁਸੀਂ ਇੱਥੇ ਨਾਲ ਨਾਲ ਸਿੱਖੋਗੇ ਤੇ ਨਾਲ ਨਾਲ ਕੰਮ ਕਰੋਗੇ ਤੇ ਸੈਲਰੀ ਜਿਹੜੀ ਹੈ ਇੱਥੇ 15,000 ਜਿਹੜੀ ਆ ਉਹ ਪਰ ਮੰਥ ਦਿੱਤੀ ਜਾਏਗੀ। 15,000 ਰੁਪਿਆ ਪਰ ਮੰਥ ਦੀ ਇੱਥੇ ਜਿਹੜੀ ਆ ਉਹ ਸੈਲਰੀ ਰੱਖੀ ਗਈ ਹੈ ਐਜ਼ ਅ ਅਪ੍ਰੈਂਟਿਸਸ਼ਿਪ। ਤਾਂ ਜਿਨ੍ਹਾਂ ਕੋਲ ਫਿਲਹਾਲ ਕੋਈ ਰੋਜ਼ਗਾਰ ਨਹੀਂ ਹੈ, ਉਹਨਾਂ ਦੇ ਵਾਸਤੇ ਇੱਕ ਵੱਡਾ ਮੌਕਾ ਹੈ। ਤੁਸੀਂ ਸੈਂਟਰਲ ਬੈਂਕ ਆਫ ਇੰਡੀਆ, ਇੱਕ ਨੈਸ਼ਨਲ ਬੈਂਕ ਹੈ, ਇਹਦੇ ਵਿੱਚ ਤੁਸੀਂ ਅਪਲਾਈ ਕਰਕੇ ਤੁਸੀਂ ਆਪਣਾ ਜਿਹੜਾ ਅੱਗੇ ਰੋਜ਼ਗਾਰ ਉਹ ਸਟਾਰਟ ਕਰ ਸਕਦੇ ਹੋ। ਤਾਂ ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਕਮੈਂਟ 'ਚ ਜਰੂਰ ਦੱਸਿਓ। ਔਰ ਹਾਂ, ਅਸੀਂ ਜੌਬ ਦੇ ਨਾਲ ਰਿਲੇਟਡ ਹਰ ਇੱਕ ਵੀਡੀਓ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ, ਤਾਂ ਮੇਕ ਸ਼ੋਰ ਕਿ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਬੜੀ ਜਲਦੀ ਮਿਲਦੇ ਹਾਂ ਨਵੀਂ ਨੌਕਰੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।